ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਮੰਦਭਾਗੀ ਘਟਨਾ ਵਾਪਰੀ ਪੰਜਾਬ ਦੇ ਵਿੱਚ, ਬਰਨਾਲਾ ਏਰੀਏ ਦੇ ਵਿੱਚ ਪੈਂਦੇ ਪਿੰਡ ਸਹਿਣਾ ਦੇ ਵਿੱਚ ਇੱਕ ਬਾਹਰਲੇ ਮੁਲਕ ਦਾ PR ਬੰਦਾ, ਜਿਹੜਾ 15 ਤੋਂ 20 ਸਾਲਾਂ ਤੋਂ ਪਿੰਡ ਦੀ ਸੇਵਾ ਕਰਦਾ ਆ ਰਿਹਾ ਸੀਗਾ ਤੇ ਜੋ ਇਹਨਾਂ ਗੰਦੀਆਂ ਸਰਕਾਰਾਂ ਦੀ ਭੇਟ ਚੜ੍ਹ ਗਿਆ। ਭੇਟ ਚੜ੍ਹਨ ਦਾ ਮਤਲਬ ਇਹੀ ਵੀ ਬਸ ਵੀ ਕਹਿਣ ਦਾ ਭਾਵ ਇਹ ਆ ਵੀ ਇੱਕ ਪੰਜਾਬ ਦਾ ਜੇ ਕੋਈ ਨੌਜਵਾਨ ਆ ਵੀ ਉਹ ਆਪਦੇ ਇਲਾਕੇ ਦੇ MLA, MP ਜਾਂ ਮੁੱਖ ਮੰਤਰੀ ਕਿਸੇ ਨੂੰ ਵੀ ਕੋਈ ਉੱਚੀ ਆਵਾਜ਼ 'ਚ ਗੱਲ ਨਹੀਂ ਕਰ ਸਕਦਾ। ਤੇ ਸਾਫ਼-ਸਾਫ਼ ਇਹ ਪਤਾ ਲੱਗੇ ਵੀ ਇਹ ਸਿਸਟਮ ਦੀ ਭੇਟ ਭਾਈ ਸੁਖਵਿੰਦਰ ਸਿੰਘ ਜੀ ਕਲਕੱਤਾ ਤਾਂ ਚੜ੍ਹੇ ਆ ਵੀ ਉਹਨਾਂ ਨੇ ਪੰਜਾਬ ਦੀ ਗੱਲ ਕੀਤੀ, ਪੰਜਾਬ ਦੇ ਹੱਕਾਂ ਦੀ ਗੱਲ ਕੀਤੀ। ਤੇ ਅੱਜ ਉਹ ਯੋਧਾ ਪੰਜਾਬ ਲਈ ਲੜਦਾ ਲੜਦਾ ਆਪਣੇ ਆਪ ਨੂੰ ਉਹ ਸਿਸਟਮ ਦੀ ਭੇਟ ਚੜ੍ਹਾ ਗਿਆ ਤੇ ਉਹ ਹਮੇਸ਼ਾ ਲੋਕਾਂ ਦੇ ਦਿਲਾਂ ਵਿੱਚ ਅਮਰ ਰਹੂਗਾ। ਕਿਉਂਕਿ ਬਾਈ ਦੀਪ ਸਿੱਧੂ ਪਹਿਲਾਂ ਇਹ ਗੱਲ ਕਹਿੰਦਾ ਹੁੰਦਾ ਸੀਗਾ, ਉਹ ਕਹਿੰਦਾ ਹੁੰਦਾ ਸੀ ਵੀ ਜੇ ਤੁਸੀਂ ਸੱਚ ਦੀ ਆਵਾਜ਼ ਉਠਾਓਗੇ ਤੇ ਤੁਹਾਡੇ ਨਾਲ ਬਹੁਤ ਕੁਝ ਹੋਣਾ, ਚਾਹੇ ਉਹ ਭਾਨਾ ਸਿੱਧੂ ਆ, ਚਾਹੇ ਉਹ ਨਵਦੀਪ ਜਲਬੇੜਾ, ਚਾਹੇ ਬਾਈ ਦੀਪ ਸਿੱਧੂ ਆ, ਚਾਹੇ ਉਹ ਸਿੱਧੂ ਮੂਸੇਵਾਲਾ ਸੀ। ਹੈ ਤਾਂ ਪੰਜਾਬ ਦੇ ਪੁੱਤ ਹੀ ਆ, ਜਿਨ੍ਹਾਂ ਨੂੰ ਸਿਸਟਮ ਤੰਗ ਵੀ ਕਰ ਰਿਹਾ ਤੇ ਕੁਝ ਕੁ ਯੋਧੇ ਸਿਸਟਮ ਦੀ ਭੇਟ ਚੜ੍ਹ ਗਏ ਆ। ਤੇ ਸਭ ਤੋਂ ਵੱਡੀ ਇੱਕ ਮਿਸਾਲ ਇਹ ਇੱਥੇ ਵੇਖ ਲਓ ਵੀ ਅਕਾਲ ਪੁਰਖ ਨੇ ਦਿੱਤੀ ਹੈ ਵੀ 15 ਤੋਂ 20 ਸਾਲਾਂ ਦੀ ਯਾਰੀ ਨੇ ਵੇਖ ਲਓ ਵੀ ਪਤਾ ਨਹੀਂ ਇਹੋ ਜਿਹਾ ਕੀ ਉਹ ਬੰਦੇ ਨੂੰ ਕੀਤਾ ਜਿਹਦੇ ਲਈ ਸੁਖਵਿੰਦਰ ਸਿੰਘ ਦਿਨ ਰਾਤ ਖੜ੍ਹਿਆ, ਜਿਹਨੇ ਘਰ ਬਣਾ ਕੇ ਦਿੱਤਾ, ਜਿਹਨੇ ਉਹਦਾ ਇਲਾਜ ਤੱਕ ਕਰਾਇਆ। ਤੇ ਅੱਜ ਜਿਹਨੂੰ ਉਹਨੇ ਆਪਦਾ ਸਮਝਿਆ ਤੇ ਅੱਜ ਉਸੇ ਨੇ ਹੀ ਇਹ ਸਿਸਟਮ ਦੇ ਮਗਰ ਲੱਗ ਕੇ, ਇਹ ਲਾਭ ਸਿੰਘ ਉਗੋਕੇ ਦੇ ਮਗਰ ਲੱਗ ਕੇ ਤੇ ਇੱਕ ਚੰਗੀ ਰੂਹ ਨੂੰ ਸਾਡੇ ਵਿੱਚੋਂ ਰੁਖਸਤ ਕਰਤਾ। ਅਸੀਂ ਸੰਗਤ ਨੂੰ ਇਹੋ ਅਪੀਲ ਕਰਦੇ ਹਾਂ, ਸਾਰੇ ਪੰਜਾਬ ਵਾਸੀਆਂ ਨੂੰ ਵੀ ਭਾਈ ਵੱਧ ਤੋਂ ਵੱਧ ਸਹਿਣੇ ਪਹੁੰਚੋ, ਇਨਸਾਫ ਦੀ ਆਵਾਜ਼ ਉਠਾਓ, ਕਿਉਂਕਿ ਪਤਾ ਤਾਂ ਹੈਗਾ ਹੀ ਹੈ ਵੀ ਜਿਹੜਾ ਸੱਚ ਬੋਲੂਗਾ, ਸੱਚ ਬੋਲਣ ਵਾਲਿਆਂ ਨਾਲ ਕੀ ਕਰਨਾ ਸਰਕਾਰ ਨੇ। ਪਰ ਫਿਰ ਵੀ ਜਿੰਨਾ ਚਿਰ ਪੰਜਾਬ ਆ, ਪੰਜਾਬ ਦੇ ਯੋਧੇ ਆ, ਇਹ ਸੱਚ ਬੋਲਣੋਂ ਨਹੀਂ ਰੁਕ ਸਕਦੇ। ਪੰਜਾਬ ਤੇ ਬਹੁਤ ਆਫਤਾਂ ਆਈਆਂ, ਬਹੁਤ ਕੁਛ ਹੋਇਆ, ਪਰ ਗੁਰੂ ਸਾਹਿਬ ਨੇ ਹੱਥ ਦੇ ਕੇ ਰੱਖਿਆ ਹੋਇਆ। ਤੇ ਬਹੁਤ ਹੀ ਦੁਖਦਾਈ ਖਬਰ ਹੈ ਇਹ ਵੀ ਬਹੁਤ ਵੱਡੀ ਘੜੀ ਰਚੀ ਹੋਈ ਸਾਜ਼ਿਸ਼ ਹੈ ਇਹ। ਇਹਦੇ ਵਿੱਚ ਲਾਭ ਸਿੰਘ ਉਗੋਕੇ ਸਮੇਤ ਹੋਰ ਵੀ ਜਿੰਨੇ ਪੁਲਿਸ ਮੁਲਾਜ਼ਮ ਆ ਜਾਂ ਜਿਨ੍ਹਾਂ ਨੇ ਇਹਦੀ ਗੱਲ ਨਹੀਂ ਸੁਣੀ ਭਾਈ ਸੁਖਵਿੰਦਰ ਸਿੰਘ ਦੀ ਵੀ, ਜਦੋਂ ਇਹ ਅਸਲਾ ਲੈਣ ਜਾਂਦਾ ਸੀ, ਲਾਇਸੈਂਸ ਰਿਨਿਊ ਕਰਾਉਂਦਾ ਸੀਗਾ ਜਾਂ ਆਪਦਾ ਜੋ ਵੀ ਕਾਰਗੁਜ਼ਾਰੀ ਸੀ ਉਹ ਸਹੀ ਕਰੀ, ਪਰ ਉਹਨੂੰ ਮੁਲਾਜ਼ਮਾਂ ਨੇ ਵੀ ਰਾਹ ਨਹੀਂ ਦਿੱਤਾ। ਤੇ ਜਿੰਨੇ ਇਹ ਬੰਦੇ ਆ ਸਾਰੇ ਪਰਚੇ ਦੇ ਵਿੱਚ ਸ਼ਾਮਲ ਹੋਣੇ ਚਾਹੀਦੇ ਆ। ਪੰਜਾਬ ਵਾਸੀਆਂ ਨੂੰ ਇਹੋ ਅਪੀਲ ਆ ਵੀ ਵੱਧ ਤੋਂ ਵੱਧ ਭਾਈ ਸਾਹਿਬ ਦੇ ਇਨਸਾਫ ਦੀ ਆਵਾਜ਼ ਉਠਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।